ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ 8 ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਤਕਰੀਬਨ 4:30 ਵਜੇ ਦਾ ਈਵਨਿੰਗ ਟਾਈਮ ਹੈਗਾ, ਸ਼ਾਮ ਦਾ ਸਮਾਂ ਹੋਵੇਗਾ। ਜਿਸ ਘਰ ਤੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਜੇਕਰ ਤਰਨਤਾਰਨ ਸਾਹਿਬ ਦੀ ਦੂਰੀ ਦੇਖੀਏ ਤਾਂ ਤਕਰੀਬਨ ਦੇਖਣੀ ਹੋਵੇ ਤੇ ਕਿਲੋ 2 ਕਿਲੋਮੀਟਰ ਦੀ ਜਿਹੜੀ ਦੂਰੀ ਆ, ਬਿਲਕੁਲ ਆਪਾਂ ਸ਼ਹਿਰ ਦੇ ਵਿੱਚ ਪਹੁੰਚ ਕਰ ਲੈਂਦੇ ਹਾਂ। ਸੋ ਸੇਰੋਂ ਅੱਡਾ ਬਿਲਕੁਲ ਨਜ਼ਦੀਕ ਹੈਗਾ, ਜਿੱਦਾਂ ਨੌਸ਼ਹਿਰਾ ਜੇਕਰ ਆਪਾਂ ਹਰੀਕੇ ਪੱਤਣ ਵਾਲੀ ਸਾਈਡ ਤੋਂ ਆਉਂਦੇ ਹਾਂ ਤਾਂ ਸਰਹਾਲੀ ਪਹਿਲਾਂ ਆਉਂਦਾ ਦੋਸਤੋ, ਸਰਹਾਲੀ ਤੋਂ ਬਾਅਦ ਨੌਸ਼ਹਿਰਾ, ਸੇਰੋਂ ਤੇ ਅੱਗੇ ਟੋਲ ਪਲਾਜ਼ਾ ਜਦੋਂ ਬਿਲਕੁਲ ਆਪਾਂ ਕ੍ਰੋਸ ਕਰਦੇ ਹਾਂ ਤਾਂ ਡੀਸੀ ਦਫ਼ਤਰ ਲੰਘਦੇ ਹਾਂ ਸਾਰੇ ਅਗਲੇ ਬੰਨੇ ਰਸੂਲਪੁਰ ਨਹਿਰਾਂ ਜਿਹੜਾ ਪਿੰਡ ਤੁਸੀਂ ਵਿਜ਼ਿਟ ਕਰ ਲੈਂਦੇ ਹੋ। ਅੱਜ ਐਨੀਮਲ ਜਿਹੜੇ ਆ ਦੋਸਤੋ, ਤੁਹਾਨੂੰ ਮੈਂ 4 ਐਨੀਮਲ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ 2 ਪਹਿਲਣਾਂ ਝੋਟੀਆਂ ਹੋਣਗੀਆਂ, ਪਹਿਲਾ ਸੂਆ ਸੂਣ ਜਾ ਰਹੀਆਂ ਨੇ ਤੇ ਇੱਕ ਮਾਲੀ ਹੋਵੇਗਾ, ਇੱਕ ਘਰੇਲੂ ਜਿਹੜੀ ਮੱਝ ਹੈਗੀ ਆ, ਢੇਲੀ ਮੀਣੀ ਜਿਹੜੀ ਮੱਝ ਆ, ਤੋਕੜ ਤੇ ਗੱਭਣ ਆ, ਕਿੰਨੇ ਸਮੇਂ ਦੀ ਜਿਹੜੀ ਤੋਕੜ ਆ ਤੇ ਗੱਭ ਅੱਗੇ ਕਿੰਨੇ ਸਮੇਂ ਦੀ ਆ ਤੇ ਕੀ ਥੱਲੇ ਜਿਹੜਾ ਇਸ ਦੇ ਦੁੱਧ ਹੈਗਾ ਹੁਣ ਮੌਕੇ ਤੇ, ਉਹ ਆਪਾਂ ਪੂਰੀ ਇਨਫੋਰਮੇਸ਼ਨ ਆ ਵੀਰ ਨਿਸ਼ਾਨ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਤੁਹਾਡੇ ਨਾਲ ਪੁੱਛਗਿੱਛ ਕਰਕੇ ਪੂਰੀ ਸ਼ੇਅਰ ਕਰਦੇ ਆ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਐਨੀਮਲ ਜਿਹੜੇ ਆ ਦੋਸਤੋ ਘਰੇਲੂ ਨੇ, ਘਰ ਦੇ ਐਨੀਮਲ ਨੇ ਤੇ ਚੱਲਦੇ ਆ ਵਧੇਰੇ ਡਿਟੇਲ ਦੇ ਲਈ, ਪੁੱਛ ਲੈਂਦੇ ਆ ਕੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਪਸ਼ੂਆਂ ਦੀ। ਹਾਂਜੀ, ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਬਾਈ ਜੀ, ਠੀਕ ਠਾਕ ਜੀ।
ਠੀਕ ਆ। ਤੇ ਨਿਸ਼ਾਨ ਬਾਈ, ਇਹ ਮੈਂ ਜਿੱਦਾਂ ਜ਼ਿਕਰ ਕੀਤਾ ਵੀ ਪਸ਼ੂ ਆਪਣੇ ਇਹ ਹੈ ਜੈਨੂਅਨ ਘਰ ਦੇ ਹੀ ਆ।
ਹਾਂਜੀ ਹਾਂਜੀ ਬਾਈ ਜੀ, ਘਰ ਦੇ ਹੀ ਆਪਣੇ।
ਠੀਕ ਆ ਜੀ।
ਹਾਂਜੀ।
ਵੈਸੇ ਵਪਾਰ ਵੀ ਤੁਸੀਂ ਕਰ ਲੈਂਦੇ ਹੋ ਜਾਂ ਵਹਿੜਾਂ ਵੂੜਾਂ ਆਉਂਦੀਆਂ ਰਹਿੰਦੀਆਂ ਨੇ ਆਪਣੇ ਕੋਲ?
ਹਾਂਜੀ ਵੀਰ ਜੀ, ਕਿਸੇ ਵੇਲੇ ਕਰ ਲਈਦਾ ਵਪਾਰ। ਹਾਂਜੀ।
ਆ ਠੀਕ, ਆਉਂਦੇ ਰਹਿੰਦੇ ਪਸ਼ੂ।
ਹਾਂਜੀ।
ਠੀਕ ਆ। ਨਿਸ਼ਾਨ ਬਾਈ, ਜੇਕਰ ਆਪਾਂ ਪਹਿਲੇ ਨੰਬਰ ਤੇ ਮਗਰ ਤੁਹਾਡੇ ਇੱਕ ਜਿਹੜੀ ਝੋਟੀ ਖੜੀ ਆ ਸਟਾਰਟ ਕਰੀਏ ਤੇ ਪਾਈਏ ਚਾਨਣਾ ਵੀਰ ਜੀ, ਕਿੰਨਾ ਕੁ ਟਾਈਮ ਪਿਆ ਜੇ ਸੂਣ ਦੇ ਵਿੱਚ?
ਹਾਂਜੀ। ਹਫਤਾ ਹਫਤਾ ਵੀਰ ਜੀ ਕੱਚੀ ਆ।
ਹਫਤਾ।
ਹਾਂਜੀ।
ਠੀਕ ਆ।
ਤੇ ਪਹਿਲਾ ਸੂਆ ਸੂੰਦੀ ਆ।
ਅੱਛਾ ਜੀ।
ਹਾਂਜੀ, ਥਣ ਲੇਵੇ ਦੀ ਚੰਗੀ ਬਾਈ ਜੀ।
ਠੀਕ ਹੈ ਜੀ।
ਹਾਂਜੀ, ਵੇਖ ਸਕਦੇ ਜੀ ਪਿੱਛੇ ਦੀ।
ਠੀਕ ਹੈ ਜੀ। ਇੱਕ ਹਫਤਾ ਜਿਹੜਾ ਦੋਸਤੋ ਸਮਾਂ ਬਾਕੀ ਆ ਤੇ ਆਹ ਦੇਖੋ ਥਣ ਹਵਾਨਾ ਜਿਹੜਾ ਦੋਸਤੋ ਇਸ ਤਰ੍ਹਾਂ ਦਾ ਜੀ, ਤਕਰੀਬਨ ਮੁੱਠੀ ਵਾਲਾ ਥਣ ਆ ਤੇ ਹਜੇ ਭਲ ਭੁਲ ਥੋੜ੍ਹੀ ਜਿਹੀ ਹੈਗੀ ਆ, ਤਾਂ ਕਰਕੇ ਪਸ਼ੂ ਦੀ ਅਡਰ ਦੀ ਕੁਆਲਿਟੀ ਜਿੰਨੀ ਕੁ ਬਣਾ ਥਣਾ ਬਿਲਕੁਲ ਤਿਆਰੀ ਦੇ ਵਿੱਚ ਆ। ਹਜੇ ਜਿੱਦਾਂ ਹਫਤਾ ਬਿਲਕੁਲ ਕੰਪਲੀਟ ਹੋਵੇਗਾ ਤਾਂ ਹਵਾਨਾ ਜਿਹੜਾ ਦੋਸਤੋ ਤੁਸੀਂ ਬੈਕ ਸਾਈਡ ਤੋਂ ਦੇਖੋ ਤੇ ਬਿਲਕੁਲ ਪੱਧਰ ਥਣ ਲੇਵਾ ਲੱਗਾ ਹੈਗਾ, ਬਿਲਕੁਲ ਮੁੱਠੀ ਵਾਲਾ ਥਣ ਆ। ਆਹ ਦੇਖੋ, ਕਰੋ ਚੈੱਕ। ਠੀਕ ਹੈ ਜੀ।
ਤੋਰਦੀ ਆ ਬਾਈ ਜੀ।
ਹਾਂ, ਤੋਰਦੀ ਆ ਜੀ। ਤੇ ਸਿੰਗੋਂ ਦਾ ਜੇਕਰ ਆਪਾਂ ਦੇਖੀਏ ਤਾਂ ਬਿਲਕੁਲ ਕੁੰਡਾ ਸਿੰਗ ਹੈਗਾ, ਕੁੰਡੀ ਚੂਰ ਜਿਹੜੀ ਦੋਸਤੋ ਝੋਟੀ ਆ। ਤੇ ਕੱਦ ਕਾਠੀ ਜਿਹੜਾ ਵਧੀਆ ਹੈਗਾ। ਕੱਦ ਕਾਠੀ ਨਾਰਮਲੀ ਜੇਕਰ ਕਿਸੇ ਵੀ ਕਿਸਾਨ ਵੀਰ ਨੇ ਘਰੇ ਵਿਜ਼ਿਟ ਕਰਨੀ ਆ, ਇੱਕ ਹੁੰਦਾ ਹੈ ਵੀ ਕੱਦ ਕਾਠ, ਠੀਕ ਹੈ ਜੀ, ਕੱਦ ਕਾਠ ਜਿਹੜਾ ਵਧੀਆ।
ਰੋਜ਼ ਇੱਕ ਮਿੰਟ ਸਿੱਧੀ ਕਰ ਲਓ।
ਕੋਈ ਨਹੀਂ। ਤੇ ਆ ਮੈਂ ਤੁਹਾਨੂੰ ਜਿੰਨਾ ਕੁ ਹੋ ਸਕਦਾ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਹਾਂਜੀ ਨਿਸ਼ਾਨ ਬਾਈ, ਤੋਰਿਓ, ਥੋੜ੍ਹਾ ਸਲੋ ਤੋਰ ਲਿਆ ਜੀ। ਲੇਵਟੀ ਆ, ਆਹ ਦੇਖੋ। ਬਾਕੀ ਦੋਸਤੋ ਤੋਰਾ ਤਾਰਾ ਬਹੁਤ ਵਧੀਆ ਸੀਗਾ। ਫਿਲਹਾਲ ਜਿਹੜੇ ਐਨੀਮਲ ਹੈਗੇ ਆ ਘਰੇਲੂ ਐਨੀਮਲ ਨੇ, ਕਦੀ ਖੋਲ੍ਹੇ ਘੱਟ ਹੋਣ ਕਰਕੇ ਆ ਥੋੜ੍ਹੇ ਜਿਹੇ ਐਨੀਮਲ ਜਿਹੜੇ ਭੱਜਦੇ ਜਾਂਦੇ ਆ। ਤੇ ਝੋਟੀ ਤੁਸੀਂ ਵੇਖੋਗੇ ਪ੍ਰੋਪਰ ਹਰ ਪਾਸਿਓਂ ਜਿਹੜੀ ਆ ਦੋਸਤੋ ਪੂਰੀ ਆ, ਕਿਸੇ ਤਰ੍ਹਾਂ ਦਾ ਕੋਈ ਉਲਾਂਭੇ ਵਾਲੀ ਗੱਲ ਨਹੀਂ ਗੀ।
ਟਾਈਟ ਕਰਕੇ ਬੰਦ।
ਤੇ ਟਿੱਪ ਕੇ ਤਸੱਲੀ ਦੇ ਨਾਲ ਤੁਸੀਂ ਚਾਰੇ ਥਣਾਂ ਦੀ ਬੇਸ਼ੱਕ ਸ਼ਹਿਦ ਕੱਢ ਕੇ ਤਸੱਲੀ ਨਾਲ ਲੈ ਕੇ ਜਾ ਸਕਦੇ ਜੇ। ਤੇ ਬਾਈ ਨਿਸ਼ਾਨ, ਇੱਕ ਇਹਦਾ ਮੁੱਲ ਵੀਰੇ ਕਿੰਨੀ ਡਿਮਾਂਡ ਕਿੰਨੀ ਆ?
ਮੁੱਲ ਬਾਈ ਜੀ 75,000 ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ, 70 ਦੀ ਦੇ ਦੇਵਾਂਗੇ।
ਠੀਕ ਹੈ ਜੀ। ਠੀਕ ਆ ਜੀ, 75,000 ਡਿਮਾਂਡ, 70,000 ਜੈਸ ਨੋ ਵੀ ਹੈ ਜੀ, ਜਾਂ ਥੋੜ੍ਹਾ ਬਹੁਤਾ ਵਿੱਚ ਮਾੜਾ ਮੋਟਾ ਕੋਈ ਕਸਰ ਹੋਈ ਤੇ।
ਹਾਂਜੀ ਹਾਂਜੀ ਹਾਂਜੀ, ਹੋ ਜਾਊਗਾ ਬਾਈ ਜੀ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਠੀਕ ਆ ਜੀ, ਠੀਕ ਆ।
ਹਾਂਜੀ
ਤੇ 75,000 ਜਿਹੜੀ ਦੋਸਤੋ ਡਿਮਾਂਡ ਆ, 70,000 ਲਾਸਟ ਜਿਹੜਾ ਲੈ ਤੇ ਆ, ਉਹਦੇ 'ਚੋਂ ਗੁੰਜਾਇਸ਼ ਹੋਵੇਗੀ ਥੋੜ੍ਹੀ ਬਹੁਤੀ ਜਦੋਂ ਤੁਸੀਂ ਘਰੇ ਵਿਜ਼ਿਟ ਕੀਤੀ। ਝੋਟੀ ਚੰਗੀ ਪਿਆਰੀ ਆ, ਅੱਗੇ ਕਿਸੇ ਨੇ ਵੀ ਘਰੇਲੂ ਤੌਰ 'ਤੇ ਸਾਂਭ ਸੰਭਾਲ ਕਰਨੀ ਆ, ਸਾਂਭਣੀ ਆ। ਤੇ ਜਿਹੜਾ ਦੋਸਤੋ ਆ ਤੁਸੀਂ ਵੇਖੋ, ਇੱਕ ਵਾਰੀ ਮੈਂ ਤੁਹਾਨੂੰ ਫਿਰ ਦਿਖਾ ਦਿੰਦਾ, ਕਿਉਂਕਿ ਕਿਸੇ ਪਾਸਿਓਂ ਤੁਸੀਂ ਦੂਰੋਂ ਨੇੜਿਓਂ ਜੇਕਰ ਸੌਦਾ ਆਨਲਾਈਨ ਵੀ ਕਰਦੇ ਹੋ ਤੇ ਠੀਕ ਹੈ ਜੀ, ਠੀਕ ਆ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਇੱਕ ਹੋਰ ਝੋਟੀ ਆ, ਉਹ ਵੀ ਪਹਿਲਾਂ ਹੀ ਅੱਗੇ ਸੂਆ ਸੂਣ ਜਾ ਰਹੀ ਹੈ। ਸੋ ਦੂਜੇ ਨੰਬਰ ਤੇ ਨਿਸ਼ਾਨ ਬਾਈ, ਇਹ ਵੀ ਝੋਟੀ ਆਪਣੇ ਘਰ ਦੀ ਹੈ ਤਕਰੀਬਨ।
ਹਾਂਜੀ ਬਾਈ ਜੀ, ਆਪਣੇ ਘਰ ਦੀ ਆ।
ਠੀਕ ਆ, 25 ਦਿਨ।
ਇਹ 25 ਦਿਨ ਕੱਚੀ ਆ ਜੇ। ਹਾਂਜੀ, ਬਾਕੀ ਇਹਦਾ ਰੇਟ ਫੋਨ ਤੇ ਹੋਊਗਾ।
ਠੀਕ ਹੈ ਜੀ। ਬਾਕੀ ਨਿਸ਼ਾਨ ਭਾਈ ਦਿਨ ਵਾਰ ਪੱਕੇ ਲਿਖੇ ਪਏ ਆ, 25 ਕੁ ਦਿਨ ਹੀ ਹਜੇ ਕੱਚੀ ਹੈ।
ਹਾਂਜੀ ਹਾਂਜੀ ਭਾਜੀ, 25 ਦਿਨ ਆ।
ਠੀਕ ਆ ਜੀ,
ਹਾਂਜੀ, ਐ ਠੰਡੀ ਸੀਲ ਆ ਭਾਜੀ, ਆ ਵੇਖ ਲਓ,
ਆ ਲਓ, ਕੋਈ ਗੱਲ ਨਹੀਂ।
ਵੇਖ ਲਓ।
25 ਦਿਨ ਜਿਹੜਾ ਪਸ਼ੂ ਪਾਲਕ ਵੀਰੋ ਜਿਹੜਾ ਦਿਨ ਸਮਾਂ ਬਾਕੀ ਹਜੇ ਹੈਗਾ, ਤੇ ਹਜੇ ਲਾਏ ਲੂਏ ਜਿਹੜਾ ਪਸ਼ੂ ਨੇੜੇ ਜਾ ਕੇ ਪੈਂਦਾ ਤਕਰੀਬਨ ਹਜੇ 25 ਦਿਨ ਦਾ ਸਮਾਂ। ਤੇ ਬਾਕੀ ਥਣ ਥੁਣ ਜਿਹੜੇ ਪ੍ਰੋਪਰ ਤੁਸੀਂ ਦੇਖ ਲਓ, ਚਾਰ ਥਣ ਨੇ, ਚਾਰੇ ਥਣ ਜਿਹੜੇ ਵਿੱਥਾਂ ਵਿਰਲਾਂ ਪੂਰੀਆਂ ਨੇ। ਤੇ ਬਾਕੀ ਦੁੱਧ ਜਿਹੜਾ ਲੇਵੇ 'ਚ ਪਾਉਣਾ ਸ਼ੁਰੂ ਕਰ ਦੂਗਾ ਪਸ਼ੂ ਤਕਰੀਬਨ ਜਦੋਂ 15 ਕੁ ਦਿਨ ਨੇੜੇ ਚਲਾ ਗਿਆ, ਰਹਿ ਗਏ 15 ਕੁ ਦਿਨ। ਤੇ ਬਿਲਕੁਲ ਆਹ ਪਿੱਠ ਪੁੱਠੇ ਵੱਲੋਂ ਵੇਖੋ ਤੁਸੀਂ, ਠੀਕ ਹੈ ਜੀ। ਹਾਈਟ ਤਕਰੀਬਨ ਜਿਹੜੀ ਆ ਮੀਡੀਅਮ ਆ, ਮੀਡੀਅਮ ਹਾਈਟ ਆ। ਤੇ ਮੂੰਹ ਫੇਸ ਮੈਂ ਇੱਕ ਵਾਰੀ ਵੀਰ ਨੂੰ ਕਹਿੰਦਾ ਵੀ ਵੀਰੇ ਫੇਸ ਮਾੜਾ ਫੜੀ ਇਹਨੂੰ ਵਿਖਾ ਦੇ।
ਆਹ ਦੇਖੋ ਜੀ, ਮੱਥੇ ਦੇ ਵਿੱਚ ਜਿਹੜਾ ਬੱਲ ਹੈਗਾ ਤਕਰੀਬਨ, ਸਿੰਗਾਂ ਦੀ ਬਿਲਕੁਲ ਕੁੰਡੀ ਚੂਰ ਆ। ਤੇ ਪ੍ਰੋਪਰ ਆਪਾਂ ਤੁਹਾਨੂੰ ਇਹ ਵੀ ਇੱਕ ਵਾਰੀ ਤੋਰ ਕੇ ਦਿਖਾਉਣੇ ਆ। ਹਜੇ ਕੱਚੀ ਆ, ਸਮਾਂ ਕੱਚੀ ਆ, 25 ਕੁ ਦਿਨ ਹਜੇ ਸਮਾਂ ਬਾਕੀ ਆ। ਜਿਵੇਂ ਵੀਰ ਉਹਨਾਂ ਨੇ ਮਤਲਬ ਕਿਤੇ ਲਿਖਿਆ ਤਕਰੀਬਨ ਉਸ ਦੇ ਅਕੋਰਡਿੰਗ ਦੇਖੀਏ ਤੇ 25 ਦਿਨ ਦਾ ਸਮਾਂ ਹਜੇ ਬਾਕੀ ਆ ਸੂਣ ਦੇ ਵਿੱਚ। ਆ ਕਰੋ ਚੈੱਕ ਜੀ। ਠੀਕ ਹੈ ਜੀ, ਠੀਕ ਹੈ।
ਘੱਲ ਦਈਏ ਇਹਨੂੰ ਅੰਦਰ ਭਾਵੇਂ ਕਰਾਂ।
ਰਹਿਣ ਦੇ ਇੱਥੇ ਬੰਦ, ਮਾਲੀ ਖੋਲ ਲੈ।
ਠੀਕ ਆ ਵੀਰ, ਇਹਦਾ ਫਿਰ ਮੁੱਲ ਕਿਵੇਂ?
ਇਹਦਾ ਬਾਈ ਜੀ ਮੁੱਲ ਫੋਨ ਤੇ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਈ ਆ, ਮੁੱਲ ਜਿਹੜਾ ਖਾਸ ਤੌਰ ਤੇ ਫੋਨ ਤੇ ਹੋਵੇਗਾ, ਕਿਉਂਕਿ ਹਜੇ ਸਮਾਂ ਪਿਆ, ਕੱਚੀ ਆ। ਤੇ ਜਿਸ ਵੀਰ ਨੇ ਅੱਜ ਦੇ ਸਮੇਂ 'ਚ ਖਰੀਦਣੀ ਆ, ਉਹ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ ਬਾਈ ਦੇ ਨਾਲ। ਅੱਜ ਦਾ ਮੁੱਲ ਜਿਹੜਾ ਹੋਊਗਾ ਉਹ ਹਿਸਾਬ ਦਾ ਹੋਊਗਾ ਜਦੋਂ ਬਿਲਕੁਲ ਤਿਆਰੀ ਦੇ ਵਿੱਚ ਹੋਇਆ ਪਸ਼ੂ, ਤੇ ਉਹ ਜਿਹੜਾ ਵਾਧੇ ਵਿੱਚ ਹੋਏਗਾ ਮੁੱਲ ਉਸ ਸਮੇਂ ਤੇ ਡਿਸਾਈਡ ਹੋਵੇਗਾ। ਠੀਕ ਹੈ ਜੀ। ਇਸ ਤੋਂ ਬਾਅਦ ਤੀਜੇ ਨੰਬਰ ਤੇ ਇੱਕ ਮਾਲੀ ਹੈਗਾ ਕੱਟਾ, ਇਸ ਦੀ ਡਿਟੇਲ ਆਪਾਂ ਪੁੱਛ ਲੈਂਦੇ ਹਾਂ। ਬਾਈ ਨਿਸ਼ਾਨ ਜੀ, ਪਹਿਲਾਂ ਤਾਂ ਇਹ ਦੱਸ ਦਿਓ ਉਮਰ ਕਿੰਨੀ ਹੋਵੇਗੀ ਇਸ ਕੱਟੇ ਦੀ?
ਭਾਈ 3.5 ਸਾਲਾਂ ਦਾ ਹੋ ਗਿਆ ਭਾਜੀ ਇਹ।
3.5 ਸਾਲਾਂ ਦਾ ਜੀ।
ਹਾਂਜੀ।
ਠੀਕ ਹੈ। ਹਜੇ ਮੂੰਹੋਂ ਦੋ ਦੰਦ ਹੀ ਹੈ ਜੀ?
ਨਹੀਂ, ਚੌਗਾ ਵਾ।
ਹਾਂਜੀ, ਚੌਗਾ।
ਚੌਗਾ ਵਾ। ਹਾਂਜੀ।
ਚਾਰ ਦੰਦ ਮੂੰਹੋਂ ਆ ਤੇ ਟੈਸਟੀਕਲ ਬਿਲਕੁਲ ਸਟ੍ਰੇਟ ਟੈਸਟੀਕਲ ਆ ਦੋਸਤੋ। ਤੇ ਹਾਈਟ ਲੈਂਥ ਤਕਰੀਬਨ ਪੂਰੀ ਹੈ ਮਾਲੀ ਦੀ, ਤੇ ਥੋੜਾ ਕ੍ਰਾਸ ਬਰੀਡ ਦੇ ਵਿੱਚ ਆ ਗਿਆ। ਠੀਕ ਹੈ ਜੀ। ਮੋਹਰਾ ਤੇ ਚਾਹੇ ਨੀਲੀ ਦਾ ਤੁਸੀਂ ਥੋੜਾ ਜਿਹਾ ਕ੍ਰਾਸ ਕਹਿ ਸਕਦੇ ਜੇ, ਕ੍ਰਾਸ ਅੰਗ ਦੇ ਵਿੱਚ ਆ। ਤੇ ਤਕਰੀਬਨ ਖੋਲ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਸਿੰਗ ਜਿਹੜਾ ਹੈਗਾ ਬੈਕ ਸਾਈਡ ਤੋਂ ਕਰਕੇ ਬਿਲਕੁਲ ਰਾਉਂਡ ਸ਼ੇਪ ਦੇ ਵਿੱਚ ਆ। ਸਿੰਗ ਕੁੰਡਾ ਜਿਹੜਾ ਮਾਲੀ ਕਰ ਲਿਆ ਸਿੰਗ ਨੂੰ। ਆਹ ਵੇਖੋ ਜੀ, ਬੱਗੀ ਨਾਸ ਆ ਬਿਲਕੁਲ। ਕਰੋ ਚੈੱਕ ਜੀ। ਠੀਕ ਹੈ ਵੀਰ, ਤੋਰੀਏ ਨੂੰ। ਹਾਈਟ ਕੱਦ ਪੂਰਾ ਤਕਰੀਬਨ, ਏਜ ਦੇ ਅਕੋਰਡਿੰਗ ਦੇਖੀਏ ਤਾਂ ਹਾਈਟ ਕੱਦ ਜਿਹੜਾ ਵਧੀਆ ਹੈਗਾ ਤਕਰੀਬਨ। ਆ ਕਰੋ ਚੈੱਕ। ਠੀਕ ਹੈ ਜੀ।
ਬੁਲਾਉਣੀ ਯਾਰ ਬਈ।
ਨਿਸ਼ਾਨ ਭਾਈ, ਇਹ ਫਿਰ ਕ੍ਰਾਸ ਕਰੂਸ ਅੱਗੇ ਜੰਪ ਲਾਉਂਦਾ ਤਾਂ ਨਹੀਂ?
ਹਾਂਜੀ ਹਾਂਜੀ, ਕਰਦਾ। ਰੇੜੇ ਵੀ ਲੱਗਾ ਜੋ ਬਾਈ ਜੀ।
ਆ ਰੇੜੇ ਵੀ ਲੱਗਾ।
ਹਾਂਜੀ, ਰੇੜੇ ਵੀ ਲੱਗਾ।
ਠੀਕ ਆ ਦੋਸਤੋ, ਦੋ ਬੈਨੀਫਿਟ ਜੇ, ਇੱਕ ਤਾਂ ਮੱਝਾਂ ਵੀ ਜਿਹੜੀਆਂ ਨਵੀਆਂ ਆਸੇ ਕਰਦਾ ਹੈਗਾ, ਤੇ ਇੱਕ ਸੈਕਿੰਡ ਜਿਹੜਾ ਰੇਹੜੀ ਤੇ ਵੀ ਲੱਗਾ। ਮੋਸਟਲੀ ਕੀ ਹੁੰਦਾ ਹੈ ਵੀ ਆਪਣੇ ਜਿਹੜੇ ਪਰਿਵਾਰ ਹੈਗੇ ਨੇ, ਕਿਸਾਨ ਵੀਰ ਨੇ, ਪਸ਼ੂ ਪਾਲਕ ਵੀਰ ਨੇ, ਰੇਹੜੀ ਦੀ ਵਰਤੋਂ ਵੀ ਜ਼ਿਆਦਾਤਰ ਕਰਦੇ ਆ। ਤੇ ਮਾਲੀ ਜਿਹੜਾ ਤੁਸੀਂ ਖਾਸ ਤੌਰ ਤੇ ਰੇਹੜੀ ਦੇ ਲਈ ਵੀ ਵਰਤ ਸਕਦੇ ਹੋ, ਅੱਗੇ ਬਰੀਡ ਪਰਪਸ ਚਾਹੇ ਅੱਗੇ ਗੱਭਣ ਮੱਝਾਂ ਨਵੇਂ ਦੁੱਧ ਕਰਾਉਣ ਵਾਸਤੇ ਵੀ ਜੰਪ ਵਗੈਰਾ ਲਾਉਂਦਾ ਹੈਗਾ। ਠੀਕ ਹੈ ਜੀ।
ਠੀਕ ਹੈ ਨਿਸ਼ਾਨ ਭਾਈ, ਇਹਦਾ ਇੱਕ ਮੁੱਲ ਜ਼ਰੂਰ ਦੱਸ ਦਈਏ।
ਇਹਦਾ ਮੁੱਲ ਬਾਈ ਜੀ 32,000 ਕਰਦੇ ਆ।
ਠੀਕ ਹੈ ਜੀ।
ਤੇ 29,000 ਚੋਂ 100 ਰੁਪਿਆ, 500 ਰੁਪਿਆ ਛੋਟ ਕਰ ਦਾਂਗੇ ਬਾਈ ਜੀ।
29,000 ਦੇ ਵਿੱਚੋਂ ਜੀ?
ਹਾਂਜੀ।
ਠੀਕ ਹੈ ਜੀ।
28.5 ਦਾ ਦੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ ਬਾਈ ਜੀ।
32,000 ਜਿਹੜਾ ਦੋਸਤੋ ਡਿਮਾਂਡ ਆ ਤੇ 29,000 ਦੇ ਵਿੱਚੋਂ ਵੀ ਜਿਹੜਾ ਬਿਲਕੁਲ 500 ਰੁਪਈਆ ਛੋਟ ਕਰਕੇ 28,500 ਨੈਟ ਜਿਹੜਾ ਲੈ ਦੇ ਹੈਗਾ ਇਸ ਮਾਲੀ ਦਾ। ਜ਼ਰੂਰ ਤੁਸੀਂ ਕੰਟੈਕਟ ਕਰ ਲਿਓ ਵੀਰ ਨਿਸ਼ਾਨ ਦੇ ਨਾਲ। ਤੇ ਲਾਸਟ ਐਂਡ ਫਾਈਨਲ ਤੇ ਜਿਹੜੀ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੀ ਆ, ਢੇਲੀ ਮੱਝ ਆ। ਤੇ ਨਿਸ਼ਾਨ ਭਾਈ ਦੇ ਸਿੰਗ ਹਿੱਲਦੇ ਆ, ਪੱਕੇ ਫਿਕਸ ਆ?
ਦੋ ਬਾਈ ਫਿਕਸ ਆ।
ਫਿਕਸ ਆ ਜੀ।
ਹਾਂਜੀ, ਫਿਕਸ ਆ।
ਠੀਕ ਆ। ਜਿਹੜੇ ਸਿੰਗ ਦੋਸਤੋ ਫਿਕਸ ਆ, ਢੇਲੀ ਆਪਾਂ ਕਹਿ ਸਕਦੇ ਆ, ਠੀਕ ਹੈ ਜੀ। ਬਾਕੀ ਮੀਣੇ ਪਸ਼ੂ ਆ ਜਾਂਦੇ ਆ ਜਿਨ੍ਹਾਂ ਦੇ ਸਿੰਗ ਵੀ ਹਿੱਲਦੇ ਆ, ਬਾਕੀ ਇਹ ਵੀ ਆਪਾਂ ਢੇਲੀ ਜਾਂ ਮੀਣੇ ਵਿੱਚ ਹੀ ਕਾਊਂਟ ਕਰ ਲੈਂਦੇ ਆ। ਤੇ ਬਾਈ ਨਿਸ਼ਾਨ, ਇੱਕ ਇਹ ਸੂਆ ਦੱਸ ਦਿਓ ਵੀ ਹੁਣ ਕਿੰਨਵਾਂ ਸੂਆ ਚੱਲ ਰਿਹਾ ਇਹਨੂੰ?
ਇਹ ਸੂਆ ਭਾਜੀ ਪੰਜਵੇਂ ਵਾਸਤੇ ਗੱਭਣ ਹੋਈ ਆ 2 ਮਹੀਨਿਆਂ ਦੀ।
ਅੱਛਾ ਜੀ।
5 ਕਿਲੋ ਲੀਟਰ ਵਾਲੀਆਂ ਧਾਰਾਂ ਵਾ। ਲੀਟਰ ਨਾਲ ਮਿਣ ਕੇ ਦੇ ਦਾਂਗੇ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹੁਣ ਮਤਲਬ ਕਿ 5 ਕਿਲੋ ਜਿਹੜਾ ਮਤਲਬ ਕਿ ਹੈਗਾ
ਦੁੱਧ ਆ ਤਿਆਰ ਇਸ ਟਾਈਮ ਹੈਗਾ ਜਿਹੜਾ ਇਹਦੇ ਥੱਲੇ ਆ।
ਤੇ ਗੱਭਣ ਕਿੰਨੇ ਸਮੇਂ ਲਈ ਦੱਸਿਆ ਵੀਰ?
2 ਮਹੀਨਿਆਂ ਦੀ ਭਾਜੀ।
ਤੇ ਪੰਜਵੇਂ ਸੂਏ ਲਈ ਅੱਗੇ ਗੱਭਣ?
ਹਾਂਜੀ, ਪੰਜਵੇਂ ਸੂਏ ਲਈ ਗੱਭਣ ਆ।
ਇਹ ਵੀ ਆਪਣੇ ਮਤਲਬ ਕਿ ਮੱਝ ਜਿਹੜੀ ਘਰ ਦੀ ਹਨਾ?
ਹਾਂਜੀ, ਬਾਈ ਜੀ ਘਰ ਦੀ ਆ।
ਠੀਕ ਆ। ਤੇ ਇੱਕ ਸੱਜਰ ਦਾ ਦੁੱਧ ਵੀਰ ਜੀ ਵੈਸੇ ਕਿੰਨਾ ਕੁ ਚੋਇਆ ਸੀ ਇਹਨੇ?
ਸੱਜਰ ਦਾ 9 ਲੀਟਰ ਚਵਾਇਆ ਸੀ ਇਹਨੇ।
9 ਲੀਟਰ ਸੀ।
ਹਾਂਜੀ।
ਠੀਕ ਆ। ਤੇ ਬਿਲਕੁਲ ਦੋਸਤੋ ਤੁਸੀਂ ਵੇਖੋ, ਮੀਡੀਅਮ ਜੀ ਹਾਈਟ ਆ, ਛੋਟੀ ਹਾਈਟ ਦੇ ਵਿੱਚ ਆ। ਭਾਅ ਪੜਤਾ ਵੀ ਛੋਟਾ ਹੋਵੇਗਾ, ਛੋਟੇ ਕਿਸਾਨ, ਛੋਟੇ ਜ਼ਿਮੀਂਦਾਰ ਵਾਸਤੇ, ਛੋਟੇ ਪਸ਼ੂ ਪਾਲਕ ਵੀਰ ਵਾਸਤੇ ਤੁਸੀਂ ਜ਼ਰੂਰ ਅੱਗੇ ਜਿਹੜੀ ਆ ਕਰ ਸਕਦੇ ਹੋ ਉਹਨੂੰ, ਮਤਲਬ ਕਿ ਲੈ ਕੇ ਜਾ ਸਕਦੇ ਹੋ। ਧਾਰਾਂ ਜਿਹੜੀਆਂ ਹੈਗੀਆਂ 5 ਲੀਟਰ ਬਿਲਕੁਲ ਥੱਲੇ ਰੈਡੀ ਨੇ। ਅੱਗੇ ਜਿਹੜੀ ਗੱਭ ਹੈਗੀ 2 ਮਹੀਨੇ ਦੀ ਮਤਲਬ ਕਿ ਬਣੀ ਆ ਤਕਰੀਬਨ, ਹਜੇ ਚੈੱਕ ਪਾਸ ਵਿੱਚ ਨਹੀਂ ਆਉਂਦੀ, ਪਰ ਸ਼ੋਰ ਬਾਈ ਹੋਰਾਂ ਵੱਲੋਂ ਸ਼ੋਰ ਹੈਗਾ ਵੀ ਤੇ ਇਹ ਜਿਹੜੀ ਗੱਭ ਰਹਿ ਚੁੱਕੀ ਆ। ਤੇ ਹਵਾਨਾ ਜਿਹੜਾ ਤਕਰੀਬਨ ਬਿਲਕੁਲ ਥਣ ਲੇਵਾ ਤੁਸੀਂ ਦੇਖ ਲਓ, ਪੱਧਰ ਥਣ ਲੇਵੇ ਦੀ ਆ। ਆਹ ਫੇਸ ਦੀ ਕੁਆਲਿਟੀ ਜੇ, ਠੀਕ ਹੈ ਜੀ। ਆਹ ਮੂੰਹ ਮੱਥਾ ਵੇਖ ਲਓ। ਠੀਕ ਹੈ ਵੀਰੇ। ਠੀਕ ਆ। ਨਿਸ਼ਾਨ ਭਾਈ, ਇਹਦਾ ਮੁੱਲ ਫਿਰ ਕਿੰਨਾ ਕੁ ਰੱਖਿਆ ਮੱਝ ਦਾ?
ਬਾਈ ਜੀ 30,000 ਮੁੱਲ ਹੈ ਇਹਦਾ।
ਹਾਂਜੀ।
30,000।
30,000 ਆ ਜੀ।
ਹਾਂਜੀ।
ਠੀਕ ਆ। 30।
28,000 ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਆ।
ਹਾਂਜੀ।
ਬਾਕੀ ਥਣਾਂ ਵੱਲੋਂ ਜਾਂ ਕਿਸੇ ਵੱਲੋਂ?
ਥਣਾ ਵੱਲੋਂ ਸਰ ਜੀ ਪੂਰੀ ਗਰੰਟੀ ਆ ਆਪਣੀ ਥਣਾ ਦੀ।
ਮਤਲਬ ਕਿ ਚਾਰੇ ਥਣ ਵਧੀਆ ਚੱਲਦੇ ਨਾ?
ਹਾਂਜੀ, ਸਾਰੇ ਥਣ ਓਕੇ ਆ। ਮਾੜੀ ਜਿੰਨੀ ਵੀ ਨਹੀਂ।
ਕਿਉਂਕਿ ਐ ਨਿਸ਼ਾਨ ਭਾਈ ਆਪਣੇ ਭੈਣ ਭਰਾਵਾਂ ਨੇ ਕਈ ਦੂਰੋਂ ਦੁਰਾਡੇ ਆਉਣਾ ਹੁੰਦਾ।
ਹਾਂਜੀ ਸਰ, ਮਾੜੀ ਜਿੰਨੀ ਵੀ ਨਹੀਂ ਭੂਰ ਥਣਾ ਚ ਆਉਂਦੀ, ਚੌਂ ਥਣਾ ਜਾਂ ਓਕੇ ਰਿਪੋਰਟਾਂ ਵਾ।
ਠੀਕ ਹੈ ਵੀਰੇ।
ਹਾਂਜੀ।
ਤੇ ਬਿਲਕੁਲ ਜਿਹੜਾ ਦੋਸਤੋ ਤੁਸੀਂ ਦੇਖ ਲਓ, 30,000 ਰੁਪਈਆ ਡਿਮਾਂਡ ਆ ਤੇ 28,000 ਵੀਰ ਨੇ ਕਿਹਾ ਵੀ 28,000 ਜਿਹੜੀ ਲਾਸਟ ਲੈ ਦੇ ਆ, ਠੀਕ ਹੈ ਜੀ। ਤੇ ਧਾਰਾਂ ਵੀ ਹੈਗੀਆਂ 5 ਲੀਟਰ ਥੱਲੇ, 5 ਲੀਟਰ ਧਾਰਾਂ ਵੀ ਆ। ਤੇ 2 ਮਹੀਨੇ ਦੀ ਜਿਹੜੀ ਗੱਭਣ ਆ, ਅੱਗੇ ਚੈੱਕ ਪਾਸ ਜਿਹੜੀ ਸ਼ੋਰ ਨਹੀਂ ਗੀ, ਬਟ ਵੀਰ ਉਹਨਾਂ ਦੇ ਆਈਡੀਆ ਮੁਤਾਬਕ ਵੀ ਜਿਹੜੀ ਗੱਭ ਰਹਿ ਚੁੱਕੀ ਆ। ਸੋ ਤੁਸੀਂ ਵਧੇਰੇ ਜਿਹੜੀ ਆ ਕਿਸੇ ਤਰ੍ਹਾਂ ਦੀ ਤਸੱਲੀ ਕਰਨੀ ਆ, ਘਰ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ, ਉਸ ਤੋਂ ਬਾਅਦ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਚਾਰ ਐਨੀਮਲ ਦਿਖਾਏ ਆ, ਇੱਕ ਕੱਟਾ ਦਿਖਾਇਆ, ਦੋ ਝੋਟੀਆਂ ਪਹਿਲੂਣੋਂ ਪਹਿਲਾ ਸੂਆ ਅੱਗੇ ਸੂਣ ਜਾ ਰਹੀਆਂ, ਰੈਡੀ ਨੇ, 20 ਦਿਨਾਂ ਦੀ ਤੇ ਇੱਕ ਹਫਤੇ ਦੀ ਬਾਕੀ। ਤੇ ਪ੍ਰੋਪਰ ਰੇਟ ਵੀ ਵੀਰ ਨੇ ਤੁਹਾਡੇ ਨਾਲ ਮੈਂਸ਼ਨ ਕਰ ਦਿੱਤੇ ਆ। ਤੇ ਨਿਸ਼ਾਨ ਭਾਈ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
70876 74417।
ਠੀਕ ਹੈ ਜੀ।
ਹਾਂਜੀ।
ਠੀਕ ਆ। ਸੋ ਦੋਸਤੋ, ਵੀਰ ਹੋਣਾਂ ਦੇ ਕੋਲ ਬਰੀਡ ਜਿਹੜੀ ਹੈਗੀ ਆ Labrador ਜਿਹੜੀ ਬਰੀਡ ਹੈ, ਉਹਦੇ ਬੱਚੇ ਵੀ ਹੈਗੇ ਆ, ਸੇਲ ਆ, ਵਿਕਾਊ ਆ। ਤੇ ਪ੍ਰੋਪਰ ਜਿਹੜੀ ਆਪਾਂ ਡਿਟੇਲ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਬਹੁਤੇ ਵੀਰ ਜਿਹੜੇ ਸ਼ੌਕੀਨ ਵੀਰ ਨੇ, ਕਾਫੀ ਚਿਰਾਂ ਤੋਂ ਫੋਨ ਵੀ ਆਉਂਦੇ ਆ ਤੇ ਪੁੱਛ ਵੀ ਲੈਂਦੇ ਆ। ਤਕਰੀਬਨ ਜਿਹੜੇ ਆ ਬੱਚੇ ਆ, ਡੌਗ ਦੇ ਬੱਚੇ ਚਾਹੀਦੇ ਆ ਲੈਬਰੇ ਦੇ। ਤੇ ਬਾਕੀ ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਨਿਸ਼ਾਨ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਫੀਮੇਲ ਕਿੰਨੇ ਆ ਵਿੱਚ, ਮੇਲ ਕਿੰਨੇ ਆ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਲਓ। ਨੰਬਰ ਇੱਕ ਹੀ ਜਿਹੜਾ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਤੁਸੀਂ ਜਿਹੜਾ ਸੰਪਰਕ ਕਰਕੇ ਵੀਰ ਦੇ ਨਾਲ ਰਾਬਤਾ ਕਾਇਮ ਕਰ ਲਿਓ। ਤੇ ਨਿਸ਼ਾਨ ਬਾਈ, ਇਹ ਆਪਣੇ ਹੱਥ ਮੇਲ ਆ ਜਾਂ ਫੀਮੇਲ ਆ?
ਸਰ, ਮੇਲ ਆ। 2 ਮੰਥ ਏਜ ਆ।
ਮੇਲ ਆ ਜੀ। ਠੀਕ, 2 ਮੰਥ ਆ ਜੀ।
ਹਾਂਜੀ, 2 ਮੰਥ ਏਜ ਆ।
ਠੀਕ ਆ ਜੀ।
ਹਾਂਜੀ।
2 ਮੰਥ ਜਿਹੜੀ ਏਜ ਆ ਦੋਸਤੋ।
ਹਾਂਜੀ।
ਤੇ ਆਪਣੇ ਜਿਹੜੀ ਫੀਮੇਲ ਇਹ ਵੀ ਘਰ ਦੀ ਹੈ ਜੀ?
ਹਾਂਜੀ ਸਰ, ਫੀਮੇਲ ਘਰ ਦੀ ਆ।
ਠੀਕ ਆ ਜੀ।
ਹਾਂਜੀ।
ਬਿਲਕੁਲ, ਆ ਫੀਮੇਲ ਦੇਖੋ ਜੀ, ਇਹ ਫੀਮੇਲ ਆ। ਠੀਕ ਹੈ ਜੀ, ਇਹ ਫੀਮੇਲ ਆ, ਇਹਦੇ ਬੱਚੇ ਆ। ਆ ਮੇਲ ਆਪਣੇ ਕੋਲ ਦੋ ਆ ਕਿ ਇੱਕ ਨਗ ਆ ਜੀ?
ਸਰ, ਤਿੰਨ ਆ, ਤਿੰਨ ਆ ਮੇਲ।
ਤਿੰਨੇ ਮੇਲ ਹੀ ਆ?
ਹਾਂਜੀ, ਤਿੰਨੇ ਮੇਲ ਹੀ ਆ।
ਠੀਕ ਹੈ ਜੀ, ਠੀਕ ਹੈ।
ਅੱਠ ਬੱਚੇ ਸੀ, ਬਾਕੀ ਸੇਲ ਹੋ ਗਏ ਆ ਸਰ ਮੇਲ।
ਠੀਕ, ਇਹ ਗੋਲਡਨ ਚ ਆ ਗਏ ਨਾ ਜੀ?
ਹਾਂਜੀ, ਗੋਲਡਨ ਆ।
ਠੀਕ ਆ ਜੀ। ਤੇ ਆਹ ਵੇਖੋ ਜੀ, ਆਹ ਕੁਆਲਿਟੀ ਵੇਖੋ। ਜਿਹੜੇ ਵੀਰ ਪਾਰਖੂ ਆ, ਜਿਹੜੇ ਵੀਰ ਖਾਸ ਤੌਰ ਤੇ ਰੱਖਣਾ ਚਾਹੁੰਦੇ ਨੇ, ਉਹਨਾਂ ਦੇ ਲਈ ਆ ਖਾਸ ਤੌਰ ਤੇ। ਠੀਕ ਹੈ ਜੀ। ਸੰਪਰਕ ਨੰਬਰ ਜਿਹੜੀ ਲਗਾਤਾਰ ਬਿਲਕੁਲ ਸਕਰੀਨ ਤੇ ਚੱਲ ਰਹੇ ਆ, ਤੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਿਓ। ਤੇ 2 ਮੰਥ ਦੀ ਏਜ ਆ ਹੁਣ, 2 ਮੰਥ ਕੰਪਲੀਟ ਜਿਹੜੀ ਏਜ ਆ। ਤੇ ਵੇਖੋ, ਬਿਲਕੁਲ ਚੰਗੇ ਸੋਹਣੇ ਬੋਨ ਬਾਨ ਬਹੁਤ ਵਧੀਆ ਹੈਗੀ ਆ। ਆ ਵੇਖੋ, ਪੰਜਾ ਪੁੰਜਾ ਬਹੁਤ ਜ਼ਿਆਦਾ ਚੌੜਾ, ਵੇਖੋ ਕੁਆਲਿਟੀ ਵਾਲੀ ਸ਼ੈ ਆ। ਤੇ ਫਾਦਰ ਵੀ ਆਪਾਂ ਵੀਰ ਤੋਂ ਪੁੱਛ ਲਾਂਗੇ। ਨਿਸ਼ਾਨ ਬਾਈ, ਜਿਹੜਾ ਫਾਦਰ ਹੈ ਉਹ ਵੀ?
ਸਰ, ਉਹ ਪਿੰਡ ਆਪਣਾ ਕੈਨਲ ਵੀ ਹੈਗਾ ਰਸੂਲਪੁਰ ਪਿੰਡ।
ਹਾਂਜੀ।
ਤੇ ਉਹਦੇ ਕੈਨਲ ਦੇ ਵਿੱਚ ਆ ਫਾਦਰ ਇਹਨਾਂ ਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਕੀ ਨਿਸ਼ਾਨ ਭਾਈ, ਕੀ ਕੋਸਟ ਹੁੰਦੀ ਆ, ਕਿੰਨੀ ਕੀਮਤ ਹੁੰਦੀ ਆ ਇੱਕ, ਜੇਕਰ ਆਪਾਂ ਇੱਕ ਡੌਗ ਦੀ ਗੱਲ ਕਰੀਏ ਤਾਂ ਮੇਲ ਦੀ ਕਿੰਨੀ ਕੀਮਤ ਆ?
ਇਹ ਸਰ 15,000 ਪ੍ਰਾਈਜ਼ ਆ।
15,000 ਆ ਜੀ।
ਹਾਂਜੀ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜਿਹੜਾ ਵੀ ਬਾਈ ਲੈਣ ਆਊਗਾ।
ਠੀਕ ਹੈ ਜੀ।
ਹਾਂਜੀ।
ਠੀਕ ਆ। ਕਈ ਵਾਰ ਹੁੰਦਾ ਨਾ ਵੀ ਇੱਕ ਜੋੜੀ ਪਾ ਲੈਂਦੇ ਵੀਰ ਵੀ ਚਲੋ ਫੀਮੇਲ ਵੀ ਹੋਣੀ ਚਾਹੀਦੀ ਆ।
ਹਾਂਜੀ।
ਤੇ ਫੀਮੇਲ ਵੀ ਫੀਮੇਲ ਵੀ ਪ੍ਰੋਵਾਈਡ ਹੋ ਜਾਏਗੀ?
ਫੀਮੇਲ ਵੀ ਮਿਲ ਜੂਗੀ ਸਰ। ਹਾਂਜੀ, ਫੀਮੇਲ ਵੀ ਮਿਲ ਜੂਗੀ।
ਠੀਕ ਆ ਜੀ।
ਹਾਂਜੀ, ਐਨੀਮਲ ਆਪਣੇ ਤੋਂ ਬੱਚੇ ਹੁੰਦੇ ਹੀ ਆ ਤਕਰੀਬਨ ਸਾਰੇ ਹੀ।
ਠੀਕ ਠੀਕ ਆ ਜੀ।
ਹਾਂਜੀ।
ਸੋ ਦੋਸਤੋ, ਫੀਮੇਲ ਵੀ ਵੀਰਾਂ ਦਾ ਪ੍ਰੋਵਾਈਡ ਕਰਵਾ ਦਾਂਗੇ। ਹੁਣ ਫਿਲਹਾਲ ਤਿੰਨ ਜਿਹੜੇ ਮੇਲ ਨੇ, ਤੇ ਬਹੁਤ ਵਧੀਆ ਚੰਗੀ ਗਰੋਥ ਆ।
ਹਾਂਜੀ।
ਸੋ ਸ਼ੌਂਕੀ ਵੀਰਾਂ ਦੇ ਲਈ ਆ, ਬਹੁਤੇ ਵੀਰਾਂ ਦਾ ਇੱਕ ਸ਼ੌਂਕ ਹੁੰਦਾ ਆਪਾਂ ਘਰ ਦੇ ਵਿੱਚ, ਇੱਕ ਹਾਊਸ ਦੇ ਵਿੱਚ, ਫਾਰਮ ਦੇ ਵਿੱਚ ਕੋਈ ਚੰਗਾ ਐਨੀਮਲ ਰੱਖਣ ਦਾ, ਠੀਕ ਹੈ, ਚੰਗੀ ਬਰੀਡ ਦਾ ਜਿਹੜਾ ਡੌਗ ਰੱਖਣ ਦਾ।
ਹਾਂਜੀ।
ਤੇ ਬੱਚਿਆਂ ਦੇ ਬਹੁਤ ਸ਼ੌਂਕ ਹੁੰਦੇ ਆ, ਵੱਡਿਆਂ ਦੇ ਸ਼ੌਂਕ ਆ। ਤੇ ਤੁਸੀਂ ਬਾਈ ਨਿਸ਼ਾਨ ਦੇ ਨਾਲ ਸੰਪਰਕ ਕਰ ਲਿਓ। ਤੇ ਦੋ ਹੋਰ ਹੈਗੇ ਆ, ਉਹ ਵੀ ਬਿਲਕੁਲ ਜਿਹੜਾ ਕੋਈ ਇਹ ਨਹੀਂ ਹੋਵੇਗਾ ਕੋਈ ਲਿੱਸਾ, ਕੋਈ ਪੀਸ ਲਿੱਸਾ ਹੋਵੇਗਾ, ਕੋਈ ਵੱਡਾ ਜਾਂ ਛੋਟਾ ਹੋਵੇਗਾ। ਸਾਈਜ਼ ਜਿਹੜਾ ਬਿਲਕੁਲ ਇੱਕੋ ਜਿਹਾ ਸਾਈਜ਼ ਹੈਗਾ ਡੌਗ ਦਾ, ਠੀਕ ਹੈ ਜੀ। ਐਕਟਿਵ ਜਿਹੜੇ ਆ ਤੁਸੀਂ ਦੇਖ ਰਹੇ ਹੋ, ਐਕਟਿਵ ਜਿਹੜੇ ਫੁੱਲ ਆ, ਠੀਕ ਹੈ ਜੀ, ਐਕਟਿਵ ਫੁੱਲ ਨੇ। ਤੇ ਆਹ ਦੇਖੋ, ਠੀਕ
ਇੱਕ ਉਹ 7 ਮੰਥ ਦਾ ਵੀ ਮੇਲ ਸੇਲ ਜੋ।
ਆ, ਵੱਡਾ ਜਿਹੜਾ ਮੇਲ ਵੀ ਸੇਲ ਆ ਜੀ।
ਹਾਂਜੀ, ਇਹ ਵੀ ਸੇਲ 7 ਮੰਥ ਏਜ ਇਹਦੀ।
ਠੀਕ ਆ ਜੀ।
ਹਾਂਜੀ।
7 ਮੰਥ ਜਿਹੜੀ ਆ ਦੋਸਤੋ, 7 ਮੰਥ ਜਿਹੜੀ ਏਜ ਹੈਗੀ ਆ।
ਹਾਂਜੀ। ਹਾਂਜੀ।
ਇਹ ਵੀ ਜਿਹੜਾ ਮੇਲ ਆ, ਮੇਲ ਡੌਗ ਆ ਵੀ ਸੇਲ ਆ। ਤੇ ਸਟੱਡ ਅੱਗੇ ਹੈਗਾ, ਕਰਦਾ ਕਿ ਮੀਟਿੰਗ ਮੂਟਿੰਗ ਜਾਂ ਕੁਛ?
ਨਹੀਂ ਸਰ, ਅਜੇ ਨਹੀਂ ਲੱਗਾ, ਇਹ ਸਾਲ ਦਾ ਹੋਊਗਾ ਫਿਰ ਲਾਵਾਂਗੇ ਮੀਟਿੰਗ।
ਅਜੇ ਨਹੀਂ, ਬਸ ਸਾਲ ਕੁ ਤੱਕ ਲੱਗਦੇ ਹਨਾ ਸਹੀ।
ਹਾਂਜੀ, ਅਜੇ। ਹਾਂਜੀ।
ਠੀਕ ਹੈ ਜੀ। ਬਾਕੀ ਨਿਸ਼ਾਨ ਬਾਈ ਥੋੜਾ ਜਿਹਾ ਭਰਿਆ ਘੱਟ ਆ ਵੈਸੇ ਮੈਨੂੰ ਲੱਗਣ ਡਿਆ ਹਨਾ, ਤੇ ਸਲਿਮ ਜਿਹਾ, ਸਲਿਮ ਟ੍ਰਿਮ ਜਿਹਾ।
ਹਾਂਜੀ ਸਰ, ਭਰਿਆ ਘੱਟ ਆ। ਹਾਂਜੀ। ਹਾਂਜੀ ਸਰ, ਇਹ ਸਲਿਮ ਆ।
ਹਾਂ, ਹੈ ਸਲਿਮ ਆ ਦੋਸਤੋ, 7 ਮੰਥ ਏਜ ਆ ਤਕਰੀਬਨ। ਇਹ ਵੀ ਤੁਸੀਂ ਵੀਰ ਉਹਨਾਂ ਦੇ ਕੋਲੋਂ ਖਰੀਦ ਸਕਦੇ ਜੇ। ਸੇਲ ਦੇ ਲਈ ਅਵੇਲੇਬਿਲਟੀ ਜਿਹੜੀ ਹੈਗੀ ਆ ਇਸ ਦੀ ਵੀ ਜਿਹੜੀ ਆ ਮੌਜੂਦ ਆ ਜੀ, ਠੀਕ ਆ। ਤੇ ਜਿਹੜੀ ਫੀਮੇਲ ਦੇ ਬੱਚੇ ਨੇ ਉਹ ਪ੍ਰੋਪਰ ਤੁਹਾਨੂੰ ਮੈਂ ਦਿਖਾ ਦਿੱਤੀ ਆ। ਇਹ ਫੀਮੇਲ ਆ, ਆਹ ਦੇਖੋ ਜੀ, ਠੀਕ ਆ ਜੀ।
ਲੀਜਾ, ਹੁਣ ਡਰਦੀ ਕਰਕੇ ਕੰਨ ਫੋਲਡਿੰਗ ਕਰੀ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ,
ਹਾਂਜੀ।
ਠੀਕ ਆ। ਤੇ ਬਾਕੀ ਬਾਈ ਮਾਣ ਤਾਨ ਕਰ ਦਿਓ ਜੀ, ਹੈਂ, ਜੇਕਰ ਕੋਈ ਆਪਣਾ ਸੱਜਣ।
ਠੀਕ ਹੈ ਬਾਈ ਜੀ, ਠੀਕ ਹੈ, ਮਾਣ ਤਾਨ ਕਰ ਦਾਂਗੇ ਬਾਈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਆਹ ਦੇਖੋ ਜੀ। ਠੀਕ ਹੈ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।